ਡੈਡੀ ਤੇ ਮੰਮੀ ਦੀ ਵੀ ਉਹਨਾਂ ਦਾ ਮਾਂ ਦੇ ਪੁੱਤਾਂ ਦਾ ਵੀ ਵੀ ਬਹੁਤ ਲਵ, ਸਿਰਾ ਲਵ ਆ ਉਹਨਾਂ ਦਾ, ਪੂਰਾ ਲਵ ਆ ਬਾਈ ਉਹਨਾਂ ਦਾ ਪੂਰੀ।
ਲਵ ਸਟੋਰੀ ਫਿਲਮ ਬਣ ਸਕਦੀ ਆ
ਜੇ ਬਾਈ ਮੇਰੀ ਮਾਤਾ, ਜੇ ਮੇਰੀ ਮਾਂ ਨੇ ਐਂ ਕਹਤਾ ਵੀ ਮੈਂ ਬਾਜ਼ਾਰ ਜਾਣਾ, ਤਾਂ ਮੇਰੇ ਡੈਡੀ ਦਾ ਚਾਹੇ ਸਿਰ ਦੁਖਦਾ, ਚਾਹੇ ਡੈਡੀ ਬਿਮਾਰ ਹੈ, ਚਾਹੇ ਡੈਡੀ ਨੂੰ ਕੋਈ ਕੰਮ ਆ, ਡੈਡੀ ਪਹਿਲਾਂ ਰੈਡੀ ਹੋ ਕੇ ਮੰਮੀ ਤੋਂ ਪਹਿਲਾਂ ਖੜਾ ਹੋਊਗਾ, ਚੱਲ ਚੱਲੀਏ।
ਹਾਂ ਹਾਂ ਹੂੰ ਅੱਛਾ।
ਮੰਮੀ ਕਹੂਗੀ ਚੱਲ। ਬਾਜ਼ਾਰ ਜਾਣਗੇ ਮਾਂ ਦੇ ਪੁੱਤ, ਡੇਢ ਘੰਟਾ ਪੂਰੀ ਸ਼ਾਪਿੰਗ ਸ਼ੂਪਿੰਗ ਕਰਕੇ, ਜਿਵੇਂ ਕੋਈ ਪੀੜ੍ਹੀ ਲਿਆਏ, ਕੋਈ ਝਾਵਾਂ ਲਿਆਏ, ਕੋਈ ਜੱਗ ਲਿਆਏ ਬਾਥਰੂਮ ਵਾਲਾ ਹਨਾ, ਲਿਆ ਕੇ ਪੂਰਾ ਗੇੜੇ ਗੂੜੇ ਦੇ ਕੇ ਆ ਜਾਂਦੇ ਆ ਘਰੇ।
ਹੂੰ ਹੂੰ ਹੂੰ
ਫੇਰ ਮਾਤਾ ਮੇਰੀ ਕਹਿੰਦੀ ਵੀ ਵੀ ਖੇਤ ਗੇੜਾ ਮਾਰ ਕੇ ਆਉਣਾ, ਵੀ ਚੰਗਾ।
ਹੂੰ
ਫਿਰ ਮੈਂ ਵੀ ਜਿਵੇਂ ਆਪਣਾ ਪ੍ਰਦੀਪ ਹੈਗਾ, ਜਸ਼ਨ ਜਾਂ ਭਿੰਦਰ ਆਇਆ ਹੋਇਆ ਜਾਂ ਜਗਤਾਰ ਆਇਆ ਹੋਇਆ ਜਾਂ ਐਨ ਆਰ ਆਈ ਕੋਈ ਵੀ, ਵੀ ਮੈਂ ਇਹਨਾਂ ਨੂੰ ਲੈ ਜਾਂਦੀ ਹਾਂ।
ਹੂੰ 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 ਜੀ ਹੂੰ
ਉਹ ਨਾ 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 ਮੈਂ ਚੱਲਦਾ ਤੇਰੇ ਨਾਲ, ਹਾਂ ਆਹ ਮੇਰੀ ਜ਼ਿੰਮੇਵਾਰੀ ਆ।
ਅੱਛਾ, ਵੀ ਜ਼ਿੰਮੇਵਾਰੀ ਮੇਰੀ ਆ। ਹਾਂ
ਇੰਨਾ ਕੁ ਪਿਆਰ ਆ ਬਾਈ ਵੀ ਜੇ ਮੇਰੀ ਮਾਤਾ ਡੈਡੀ ਨੂੰ ਐਂ ਕਹਿੰਦੇ ਵੀ ਧੁੱਪੇ ਖੜਾ ਰਹਿ ਤਿੰਨ ਘੰਟੇ, ਹਿੱਲੀ ਨਾ, ਹਿਲਦਾ ਨਹੀਂ ਬਾਈ ਉਹ।
ਹਾਂ ਹੂੰ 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 ਕੋਈ ਐਂ ਤਾਂ ਨਹੀਂ ਕਹਿੰਦਾ ਵੀ ਥੱਲੇ ਲੱਗਿਆ ਹੋਇਆ?
ਨਾ ਐ ਨਹੀਂ ਕਹਿੰਦਾ, ਐ ਨਹੀਂ ਕਹਿੰਦਾ ਬਾਈ, ਨਾ ਨਾ ਕੋਈ ਚੱਕਰ ਨਹੀਂ, ਮਾਈਂਡ ਵਾਲੀ ਗੱਲ ਨਹੀਂ।
<laughs> ਮੈਂ ਸੌਰੀ, ਮਾਈਂਡ ਨਾ ਕਰਿਓ।
ਮੈਂ ਰੋਟੀ ਨਹੀਂ ਖਾਂਦੇ ਉਹ ਇੱਕ ਦੂਜੇ ਬਿਨਾਂ।
ਹੈ ਹੁਣ ਵੀ?
ਹਾਂ ਮੈਨੂੰ ਕਹਿੰਦੇ ਰਹੇ ਆ ਇਹ ਗੱਲ।
ਕੈ ਸਾਲ ਕੈ ਸਾਲ ਹੋ ਗਏ ਵਿਆਹ ਨੂੰ?
ਮੈਂ ਤੁਹਾਨੂੰ ਦੱਸਦਾ ਬਾਈ, ਮੇਰਾ ਮੇਰਾ ਨਾ ਇੱਕ ਚਾਚਾ ਹੁੰਦਾ ਸੀ, ਉਹ ਨਾ ਬਾਈ ਕੀ ਗੱਲ ਹੋਈ ਤੇ ਆਈ ਮੈਂ ਨਾ ਬਾਈ ਬਾਹਰੇ ਖੇਡੀ ਜਾਵਾਂ, ਜਵਾਕ ਜਿਹਾ ਹੁੰਦਾ ਸੀ ਉਹ।
ਹਾਂ ਹਾਂ ਹਾਂ
ਮੈਨੂੰ ਜਿਵੇਂ ਆਪਣੇ ਪਿੰਡਾਂ 'ਚ ਆਦਤ ਨਹੀਂ ਹੁੰਦੀ ਵੀ ਜਿਹਦੀ ਭਾਬੀ ਲੱਗਦੀ ਹੁੰਦੀ ਆ ਉਹ ਟਿੱਚਰ ਕਰਦਾ ਹੁੰਦਾ ਆਪਦੇ ਭਤੀਜੇ ਨੂੰ।
ਹੂੰ ਹਾਂ ਹੂੰ ਹੂੰ
ਉਹ ਮੈਨੂੰ ਕਹਿੰਦਾ ਉਰੇ ਆ ਓਏ, ਕਹਿੰਦਾ ਤੇਰੀ ਮੰਮੀ ਕੀ ਬਣਾਈ ਜਾਂਦੀ ਆ ਅੱਜ ਸਬਜੀ ਸੁਬਜੀ?
ਹਾਂ ਹਾਂ
ਉਹ ਮੈਂ ਕਿਹਾ ਉਹ ਹੈਲੋ, ਮੈਂ ਕਿਹਾ ਮੇਰੀ ਮੰਮੀ ਬਾਰੇ ਨਾ ਆਏ ਕਹੇ, ਜਵਾਕ ਜਿਹਾ ਹੁੰਦਾ ਸੀ। ਕਹਿੰਦਾ ਖੜ ਜਾ ਤੇਰੀ ਮਾਂ ਦੀ। ਮੈਂ ਕਿਹਾ ਤੂੰ ਗਾਲ ਕਿਵੇਂ ਕੱਢਦਾ ਓਏ ਤੇਰੀ ਮਾਂ ਦੀ? ਮੈਂ ਉਹਨੂੰ ਐਂ ਗਾਲ ਕੱਢ ਕੇ ਬਾਈ ਭੱਜਿਆ ਤੇ ਉਹ ਕਹਿੰਦਾ, ਉਹ ਮੇਰੇ ਪਿੱਛੇ ਆਵੇ ਬਾਈ। ਮੈਂ ਕਿਹਾ ਮੰਮਾ ਮੰਮਾ ਮੰਮੀ।
ਹਾਂ
ਉਹ ਕਹਿੰਦਾ ਕਹਿੰਦਾ ਰੁਕ ਜਾ ਰੁਕ ਜਾ ਰੁਕ ਜਾ। ਉਹਨੂੰ ਐਂ ਹੋ ਗਿਆ ਵੀ ਦੱਸੂਗਾ। ਤੇ ਉਹ ਜਦੋਂ ਜਮਾ ਚੁੱਲ੍ਹੇ ਤੇ ਆਇਆ, ਮੈਂ ਕਿਹਾ ਮੰਮੀ ਮੈਨੂੰ ਐਂ ਕਹਿੰਦਾ ਸੀ। ਕਹਿੰਦੀ ਕੀ ਕਹਿੰਦਾ ਸੀ? ਮੈਂ ਕਿਹਾ ਐਂ ਕਹਿੰਦਾ ਸੀ ਤੇਰੀ ਮੰਮੀ ਕੀ ਕਰਦੀ ਐ, ਕੀ ਬਣਾਈ ਜਾਂਦੀ ਐ। ਭਾਈ ਮਾਤਾ ਉਹ ਕਹਿੰਦੇ ਵਿਚਾਰਾ ਬੇਸ਼ਰਮ ਹੋ ਗਿਆ ਬਾਈ ਬੰਦਾ। ਤੇ ਮਾਤਾ ਕਹਿੰਦੀ ਹਾਂ, ਤੂੰ ਕਹਿੰਦੀ ਕੀ ਗੱਲਾਂ ਕਰਦਾ? ਕਹਿੰਦੀ ਮੇਰਾ ਦਿਓਰ ਲੱਗਦਾ, ਮੇਰਾ ਘਰ ਮਜ਼ਾਕ ਕਰ ਸਕਦਾ।
ਹਾਂ
ਚਲੋ ਜੀ, ਉਦੋਂ ਬਾਅਦ ਚ ਕੀ ਹੋਇਆ ਜੀ, ਲਵ ਸਟੋਰੀ ਤੇ ਆਈਏ ਜੀ।
ਲਵ ਸਟੋਰੀ ਤੇ ਆਈਏ ਆਪਾਂ। ਹਾਂ
ਜੇ ਮੇਰੀ ਮਾਤਾ ਨੇ ਬਾਈ ਮੰਨ ਲਓ ਡੈਡੀ ਨੂੰ ਭਿੰਡੀਆਂ ਪਸੰਦ ਨੇ ਤੇ ਭਿੰਡੀਆਂ ਬਣੀਆਂ ਵੀਆਂ ਨੇ, ਮੇਰੀ ਮਾਤਾ ਨੇ ਕਹਿਤਾ ਵੀ ਮੈਂ ਸਾਗ ਨਾਲ ਰੋਟੀ ਖਾਣੀ ਆ ਜਾਂ ਕੋਈ ਵੀ ਸਬਜ਼ੀ ਬਣੀ ਵੀ ਆ ਮੈਂ ਉਹਦੇ ਨਾਲ ਰੋਟੀ ਖਾਣੀ ਆ।
ਹੂੰ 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 ਹੂੰ
ਮੇਰਾ ਡੈਡੀ ਬਾਈ ਭਿੰਡੀਆਂ ਨਹੀਂ ਖਾਂਦਾ ਹੈਗਾ, ਜਿਹੜੀ ਸਬਜ਼ੀ ਮੇਰੀ ਮਾਂ ਖਾਊਗੀ ਉਹੀ ਖਾਊਗਾ।
ਹੂੰ ਅੱਛਾ।
ਹਾਂ, ਮੇਰੀ ਮਾਤਾ ਕਦੇ ਬਾਈ ਮੇਰੀ ਮਾਤਾ ਨੂੰ ਉਹਨੇ ਬੱਸ ਜਾਂ ਟੈਂਪੂ ਨਹੀਂ ਚੜਨ ਦਿੱਤਾ।
ਅੱਛਾ।
ਹਾਂ, ਉਹ ਕਹਿੰਦਾ ਵੀ ਜੇ ਬਾਜ਼ਾਰ ਜਾਏਂਗੀ ਤਾਂ ਮੈਂ ਤੇਰੇ ਨਾਲ ਜਾਊਂਗਾ, ਵੀ ਤੂੰ ਤੈਨੂੰ ਕੋਈ ਪ੍ਰੋਬਲਮ ਨਾ ਆ ਜੇ ਜ਼ਿੰਦਗੀ 'ਚ।
ਹੂੰ ਹੂੰ
ਤੇ ਆਹ ਤੁਹਾਨੂੰ ਦੱਸਦਾ ਥੱਲੇ ਲੱਗਣ ਵਾਲੀ ਗੱਲ ਬਾਈ, ਮੈਨੂੰ ਬਾਈ ਕੇਰਾਂ ਸਾਡੇ ਸਾਡੇ ਗੁਆਂਢੀਆਂ ਦੇ ਬੰਦੇ, ਸਾਡੇ ਸ਼ਰੀਕੇ ਵਾਲੇ, ਉਹ ਕਹਿੰਦੇ ਵੀ ਯਾਰ ਵੀ ਤੇਰਾ ਡੈਡੀ ਯਾਰ ਤੇਰੀ ਮੰਮੀ ਦੀ ਬਾਹਲੀ ਮੰਨਦਾ ਯਾਰ, ਵੀ ਯਾਰ ਤੇਰੀ ਮੰਮੀ ਭਾਈ ਬਾਹਲੀ ਰੋਹ ਵਾਲੀ ਆ, ਉਹਨੇ ਕਾਬੂ 'ਚ ਰੱਖਿਆ ਹੋਇਆ।
ਹੂੰ ਹੂੰ
ਮੈਂ ਕਿਹਾ ਵੀ ਨਹੀਂ ਨਹੀਂ ਕਾਬੂ ਕੂਬੂ 'ਚ ਤਾਂ ਕਾਹਨੂੰ ਰੱਖਿਆ ਹੋਇਆ ਬਾਈ। ਦਸ ਕੁ ਦੇਣੀ ਪਏ ਡੈਡੀ ਨੇ ਮੰਮੀ ਖੜਕਾਤੀ ਯਾਰ ਵਿਚਾਰੀ ਮੇਰੀ।
ਪੈਗ ਲੱਗੇ ਹੋਏ ਡੈਡੀ ਦੇ, ਗੁੱਸਾ ਗਾਸਾ ਆ ਗਿਆ, ਇੱਕ ਦੋ ਧੱਕੇ ਧੱਫੇ ਜੇ ਮਾਰਤੇ। ਮੈਂ ਕਿਹਾ ਦੇਖ ਲਓ, ਮੈਂ ਕਿਹਾ ਦੇਖ ਲਓ, ਕੋਈ ਨਹੀਂ ਥੱਲੇ ਥੱਲੇ ਲੱਗਿਆ ਹੋਇਆ ਬਾਈ। ਮੈਂ ਕਿਹਾ ਕੱਬਾ ਜੰਟਾ ਡਾਕਟਰ। ਤੇ ਪਰ ਪਿਆਰ ਬਹੁਤ ਆ ਬਾਈ ਉਹਨਾਂ ਉਹਨਾਂ ਵਰਗਾ ਪਿਆਰ ਬਾਈ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਵਰਗਾ ਪਿਆਰ, ਉਹਨਾਂ ਵਰਗਾ ਸੱਚਾਈ ਜਿਹੜੀ ਰਿਸ਼ਤੇ 'ਚ ਉਹ ਹੈ ਨਹੀਂ ਬਾਈ ਅੱਜ ਕੱਲ੍ਹ।
ਨਹੀਂ ਹੋਣਾ ਚਾਹੀਦਾ। ਹਾਂ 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 ਹੂੰ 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 ਹੂੰ।
ਬਹੁਤ ਜ਼ਿਆਦਾ ਪਿਆਰ ਆ ਬਾਈ। ਮਾਂ ਦੇ ਪੁੱਤ ਫੋਨ ਤੇ ਰੀਲਾਂ ਵੀ ਇਕੱਠੇ ਦੇਖਦੇ ਆ, ਐ ਐ ਪਏ ਹੁੰਦੇ ਆ।
ਅੱਛਾ। ਹਾਂ
ਜੇ ਉਹ ਡੈਡੀ ਡੈਡੀ ਆਪਦੇ ਫੋਨ ਤੇ ਰੀਲ ਦੇਖਦਾ, ਮਾਤਾ ਇੱਧਰ ਆਪਦੇ ਵਾਲੇ ਫੋਨ ਤੇ ਦੇਖੀ ਜਾਂਦੀ ਐ।
ਹਾਂ ਹਾਂ। ਹੂੰ ਹੂੰ
ਜਿਵੇਂ ਉਹ ਡੈਡੀ ਨੂੰ ਕੋਈ ਰੀਲ ਵਧੀਆ ਲੱਗੀ, ਡੈਡੀ ਹੱਸਦਾ ਹੱਸਦਾ ਕਹੂਗਾ ਉਹ ਪਰਾਂ ਧਰ ਦੇ ਤੇਰੇ ਵਾਲਾ, ਇੱਧਰ ਮੇਰੇ ਵਾਲੇ 'ਚ ਦੇਖ, ਆਹ ਦੇ ਕਿੰਨੀ ਸਿਰਾ ਗੱਲ ਐ। ਉਹ ਫਿਰ ਮਾਤਾ ਆਪਦੇ ਵਾਲਾ ਫੋਨ ਸਾਈਡ ਤੇ ਧਰ ਕੇ ਫਿਰ ਦੋਨੇ ਇੱਕ 'ਚ ਲੱਗ ਜਾਂਦੇ ਦੇਖਣ, ਫਿਰ ਹੱਸੀ ਜਾਂਦੇ ਆ, ਘੰਟਾ ਘੰਟਾ ਹੱਸੀ ਜਾਂਦੇ ਬਾਈ ਇਕੱਲੇ ਬਾਈ।
ਹੂੰ ਹਾਂ
ਤੇ ਉਹ ਜੇ ਦੇਖੀ ਜਾ ਉਹਨਾਂ ਨੂੰ, ਜੇ ਚਾਹੇ ਦਸ ਬਾਜਾਂ ਮਾਰ ਲਾ, ਮਾਂ ਮਾਂ ਸੁਣਦੇ ਨੇ ਹੈਗੇ।
ਹਾਂ ਹਾਂ ਹਾਂ
ਤੇ ਡੈਡੀ ਦੀ ਤੁਹਾਨੂੰ ਹੋਰ ਦੱਸਦਾ ਬਾਈ, ਡੈਡੀ ਨੇ ਬਾਈ ਮੇਰੇ ਨੇ ਸ਼ਾਮ ਨੂੰ ਡੇਢ ਘੰਟਾ ਮੇਰਾ ਲਾਈਵ ਸ਼ੋਅ ਲਾ ਕੇ ਬਾਈ, ਫੋਨ ਤੇ ਉਹ ਲਾਈਵ ਸ਼ੋਅ ਲਾ ਲੈਂਦਾ, ਡੇਢ ਘੰਟਾ ਬਾਈ ਉਹਨੇ ਨੱਚਣਾ ਹੀ ਨੱਚਣਾ, ਡੇਢ ਘੰਟਾ ਲਗਾਤਾਰ ਲਾਉਂਦਾ ਬਾਈ, ਉਹ ਪੂਰਾ ਨੱਚਦਾ, ਨੱਚ ਕੇ ਬਾਈ ਉਦੋਂ ਜਦੋਂ ਹੰਬ ਜਾਂਦਾ ਰੋਟੀ ਖਾ ਕੇ ਸੌਂ ਜਾਂਦਾ, ਰੋਟੀ ਖਾ ਕੇ।
ਹਾਂ ਹਾਂ। ਹਾਂਜੀ। ਹੂੰ ਹੂੰ ਹੂੰ। ਅੱਛਾ,
ਬਹੁਤ ਘੈਂਟ ਬੰਦਾ ਬਾਈ।
ਐਕਸਰਸਾਈਜ਼ ਹੋ ਜਾਂਦੀ ਆ।
ਪਰ ਬਾਈ ਸਾਊ
ਹਾਂਜੀ।
ਤੁਰੇ ਫਿਰਦੇ ਫੋਨ ਤੇ ਵਾ, ਫੋਨ ਤੇ ਗਾਣੇ ਚੱਲਦੇ ਨੇ ਬਾਈ ਦੇ
ਹਾਂ।
ਹਾਂ
ਨਾਲ, ਐ ਬਸ ਐ ਕਾਹਨੂੰ ਲੱਗੇ ਤੁਰੇ ਫਿਰਦੇ ਨੇ ਵਿਹੜੇ 'ਚ।
ਅੱਛਾ, ਹੋਰ ਵੀ ਕੋਈ ਫੇਵਰੇਟ ਹੈਗਾ ਬਾਪੂ ਦਾ ਤੁਹਾਡੇ ਤੋਂ ਇਲਾਵਾ?
ਬਾਪੂ ਬਾਈ ਸਾਰਿਆਂ ਦੇ ਗਾਣੇ ਸੁਣ ਲੈਂਦਾ, ਸਾਰਿਆਂ
ਹੂੰ
ਸਿੱਧੂ ਦੇ ਬਹੁਤ ਸੁਣਦਾ ਬਾਈ,
ਦੇ ਗਾਣੇ। ਸਿੱਧੂ ਸਿੱਧੂ ਬਾਈ ਨੂੰ ਤਾਂ ਦੇਖ ਕੇ ਰੋ ਪੈਂਦਾ ਬਾਈ
ਹੂੰ
ਸਿੱਧੂ ਬਾਈ ਨੂੰ
ਉਹ,
ਹੂੰ।
ਬਹੁਤ ਯਾਦ ਕਰਦੇ ਨੇ ਬਾਈ।
ਬਹੁਤ ਯਾਦ ਕਰਦਾ ਬਾਈ, ਰੋ ਪੈਂਦਾ ਬਾਈ ਸਿੱਧੂ ਬਾਈ।
ਅੱਛਾ, ਤੁਹਾਡੇ ਮੰਮੀ ਡੈਡੀ ਦੀ ਲਵ ਸਟੋਰੀ ਇਹ ਅੱਡ ਮੈਂ ਕਲਿੱਪ ਪਾਉਂਗਾ ਕੱਢ ਕੇ, ਇਹ ਸੱਚੀ ਸਿਰ ਆ ਤਾਂ, ਹੈ ਨਾ?
ਹਾਂ ਬਾਈ ਬਾਲੀ ਬਾਹਲਾ ਪਿਆਰ ਆ, ਸੱਚੀ ਬਾਹਲਾ ਪਿਆਰ ਆ ਬਾਈ, ਬਾਹਲਾ ਜ਼ਿਆਦਾ ਪਿਆਰ ਆ।
ਹਾਂ
ਮੇਰੀ ਮਾਤਾ ਬਾਈ ਤੁਸੀਂ ਐ ਹਿਸਾਬ ਲਾ ਲਓ ਵੀ ਜੇ ਡੈਡੀ ਮੇਰਾ ਮੰਨ ਲਓ ਵੀ ਡੈਡੀ ਦੇ ਪੈਗ ਲੱਗੇ ਹੋਏ ਆ, ਡੈਡੀ ਡੈਡੀ ਪੈ ਨਹੀਂ ਰਿਹਾ ਵੀ ਵੀ ਐ ਲਿਚਗੜੀਚੀਆਂ ਜਿਹੀਆਂ ਲਿਚਗੜੀਚੀਆਂ ਜਿਹੀਆਂ ਕਰੀ ਜਾਂਦਾ, ਵੀ ਜਿਵੇਂ ਇਹਨਾਂ ਨੇ ਕਹਿਤਾ ਵੀ ਆ ਜਾ ਬਾਪੂ ਪੈ ਜਾ, ਪੈਂਦਾ ਨਹੀਂ।
ਹਾਂ ਹੂੰ ਹਾਂ
ਮਾਤਾ ਨੇ ਐਂ ਕਹਿਣਾ ਵੀ ਪੈਣਾ ਜਾਂ ਨਹੀਂ, ਮੰਜੇ ਤੇ ਹੁੰਦਾ ਬਾਈ, ਸਪਾਈਡਰਮੈਨ ਬਣ ਜਾਂਦਾ ਮਾਂ ਦਾ ਪੁੱਤ ਮੰਜੇ ਤੇ ਸਿੱਧਾ।
ਹਾਂ ਹਾਂ।
ਐ ਨਹੀਂ ਹੈਗਾ ਵੀ ਐਂ ਕਹੂਗਾ ਵੀ ਨਾ ਪੈਣਾ ਨਹੀਂ, ਨਾ, ਸਿੱਧਾ ਮੰਜੇ ਤੇ। ਬਹੁਤ ਘੈਂਟ ਜੋੜੀ।
ਸੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ।
ਜੇ ਤੁਸੀਂ ਇੱਥੇ ਤੱਕ ਦੇਖ ਕੇ ਤਾਂ ਤੁਹਾਨੂੰ ਤੁਸੀਂ ਜਿਨ੍ਹਾਂ ਨੇ ਸਾਨੂੰ ਝੱਲਿਆ, ਠੀਕ ਹੈ ਨਾ?
ਨਹੀਂ ਬਾਈ ਦੇਖਣਗੇ ਯਾਰ, ਮੈਨੂੰ ਮੈਨੂੰ ਨਾ ਸੱਚੀ ਬਾਈ ਇੰਨਾ ਪਿਆਰ ਕਰਦੇ ਨਾ, ਆਪਦਾ ਛੋਟਾ ਭਾਈ ਸਮਝ ਕੇ, ਆਪਦਾ ਬੱਚਾ ਸਮਝ ਕੇ ਸਾਰਾ ਦੇਖਣਗੇ ਤੇ ਮੈਨੂੰ ਬਾਅਦ ਚ ਕਹਿਣਗੇ ਵੀ ਉਹ ਯਾਰ ਬਾਬਾ ਘੈਂਟ ਸੀ ਯਾਰ, ਤੂੰ ਘੈਂਟ ਗੱਲਾਂ ਕੀਤੀਆਂ।
ਹਾਂ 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 ਹਾਂ
ਜਿਨ੍ਹਾਂ ਨੇ ਸਾਰਾ ਦੇਖਿਆ ਥੱਲੇ ਕਮੈਂਟ ਕਰ ਦਿਓ ਵੀ ਅਸੀਂ ਬਾਈ ਸਾਰਾ ਦੇਖਿਆ।
ਹਾਂ ਤੇ ਬਾਈ ਐਤਕੀ ਨਾ ਬਾਈ ਬਣੇ ਐਤਕੀ ਐਂ ਜ਼ਰੂਰ ਕਿਹੋ, ਥੱਲੇ akhar tv ਦੇ ਜਿੰਨੇ ਕਮੈਂਟ ਕਰੋਗੇ ਬਾਈ ਬਣੇ ਇਹ ਜ਼ਰੂਰ ਲਿਖਿਓ ਲਵ you ਗੁਲਾਬ ਓਏ।
ਹਾਂ ਹਾਂ ਹਾਂ। ਇਹ ਵੀ ਲਿਖ ਦਿਓ। ਫੋਲੋਅਰ ਕਿੰਨੇ ਨੇ ਇੰਸਟਾਗ੍ਰਾਮ ਤੇ? ਨੌ ਲੱਖ ਮਿਲੀਅਨ, ਨੌ ਲੱਖ ਹੈਗਾ ਹਨਾ?
ਮਿਲੀਅਨ ਹੋਣ ਵਾਲਾ ਬਾਈ। ਹਾਂ ਹਾਂ ਨੌ ਤੀਹ ਹੋ ਗਿਆ ਬਾਈ ਅੱਜ।
ਉਹਨਾਂ ਨੂੰ ਐ ਕਹਿ ਦੋ ਵੀ ਸਾਰੇ ਅੱਖਰ ਨੂੰ
ਹਾਂ, ਅੱਖਰ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਸਾਰੇ ਅੱਖਰ ਨੂੰ ਸਬਸਕ੍ਰਾਈਬ ਕਰ ਲਿਓ YouTube ਤੇ, ਤੇ ਇੰਸਟਾ ਤੇ ਫੋਲੋ ਕਰ ਲਿਓ akhar tv ਨੂੰ, ਤੇ ਬੈਲ ਆਈਕਨ ਵਾਲੀ ਘੰਟੀ ਦੱਬ ਲਿਓ।
YouTube ਤੇ। ਹਾਂ ਹਾਂ ਹੂੰ ਹਾਂ ਹੂੰ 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 ਹੂੰ
ਕੋਈ ਵੀ ਪੋਡਕਾਸਟ ਆਵੇ, ਇਹ ਤਾਂ ਹਜੇ ਸ਼ੁਰੂਆਤ ਸੀ, ਅਗਲਾ ਇੱਕ ਹੋਰ ਆਊਗਾ gulab sidhu, ਗਗਨਦੀਪ ਤੇ with sorry team, gulab Sidhu team, gulab sidhu music ਵਾਲੀ ਸਾਰੀ ਟੀਮ।
ਹੂੰ
ਤੇ ਬੈਲ ਆਈਕਨ ਦੱਬ ਲਿਓ, ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਤੇ ਬਸ।
ਹੂੰ ਬਸ ਹੋਰ ਹੋਰ ਕੁਝ ਹੁੰਦਾ ਹੀ ਨਹੀਂ ਕਰਨ ਨੂੰ।
ਹਾਂ,
ਚਲੋ ਠੀਕ ਹੈ ਬਾਈ, ਓਕੇ ਬਾਈ ਜੀ, ਓਕੇ ਬਾਈ, thank you, ਬਹੁਤ ਵਧੀਆ, ਚੰਗੀ ਸੋਹਣੀ
thank you sir ਜੀ। okay ਵੱਡੇ ਬਾਈ, ਓਕੇ ਗਗਨ ਬਾਈ, thank you ਬਾਈ,
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਧੰਨਵਾਦ।
ਮੁਲਾਕਾਤ ਹੋਈ ਬਾਈ, ਓਕੇ ਵੀਰੇ। ਸੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਜੀ।
ਜੇ ਤੁਸੀਂ ਇੱਥੇ ਤੱਕ ਦੇਖ ਕੇ ਤਾਂ ਤੁਹਾਨੂੰ ਤੁਸੀਂ ਜਿਨ੍ਹਾਂ ਨੇ ਸਾਨੂੰ ਝੱਲਿਆ, ਠੀਕ ਹੈ ਨਾ?
ਨਹੀਂ ਬਾਈ ਦੇਖਣਗੇ ਯਾਰ, ਮੈਨੂੰ ਮੈਨੂੰ ਨਾ ਸੱਚੀ ਬਾਈ ਇੰਨਾ ਪਿਆਰ ਕਰਦੇ ਨਾ, ਆਪਦਾ ਛੋਟਾ ਭਾਈ ਸਮਝ ਕੇ, ਆਪਦਾ ਬੱਚਾ ਸਮਝ ਕੇ ਸਾਰਾ ਦੇਖਣਗੇ ਤੇ ਮੈਨੂੰ ਬਾਅਦ ਚ ਕਹਿਣਗੇ ਵੀ ਉਹ ਯਾਰ ਬਾਬਾ ਘੈਂਟ ਸੀ ਯਾਰ, ਤੂੰ ਘੈਂਟ ਗੱਲਾਂ ਕੀਤੀ।
ਹਾਂ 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 ਹਾਂ
ਜਿਨ੍ਹਾਂ ਨੇ ਸਾਰਾ ਦੇਖਿਆ ਥੱਲੇ ਕਮੈਂਟ ਕਰ ਦਿਓ ਵੀ ਅਸੀਂ ਬਾਈ ਸਾਰਾ ਦੇਖਿਆ।
ਹਾਂ
ਤੇ ਬਾਈ ਐਤਕੀ ਨਾ ਬਾਈ ਬਣੇ ਐਤਕੀ ਐਂ ਜ਼ਰੂਰ ਕਿਹੋ, ਥੱਲੇ akhar tv ਦੇ ਜਿੰਨੇ ਕਮੈਂਟ ਕਰੋਗੇ ਬਾਈ ਬਣੇ ਇਹ ਜ਼ਰੂਰ ਲਿਖਿਓ ਲਵ you ਗੁਲਾਬ ਓਏ।
ਹਾਂ ਹੂੰ ਇਹ ਵੀ ਲਿਖ ਦਿਓ। ਫੋਲੋਅਰ ਕਿੰਨੇ ਨੇ ਇੰਸਟਾਗ੍ਰਾਮ ਤੇ? ਨੌ ਲੱਖ ਮਿਲੀਅਨ, ਨੌ ਲੱਖ ਹੈਗਾ ਹਨਾ?
ਮਿਲੀਅਨ ਹੋਣ ਵਾਲਾ ਬਾਈ। ਹਾਂ ਹਾਂ, ਨੌ ਤੀਹ ਹੋ ਗਿਆ ਬਾਈ ਅੱਜ।
ਉਹਨਾਂ ਨੂੰ ਐ ਕਹਿ ਦੋ ਵੀ ਸਾਰੇ ਅੱਖਰ ਨੂੰ
ਹਾਂ, ਅੱਖਰ ਨੂੰ ਸਬਸਕ੍ਰਾਈਬ ਕਰ ਲਿਓ ਬਾਈ, ਸਾਰੇ ਅੱਖਰ ਨੂੰ ਸਬਸਕ੍ਰਾਈਬ ਕਰ ਲਿਓ YouTube ਤੇ, ਤੇ ਇੰਸਟਾ ਤੇ ਫੋਲੋ ਕਰ ਲਿਓ akhar tv ਨੂੰ, ਤੇ ਬੈਲ ਆਈਕਨ ਵਾਲੀ ਘੰਟੀ ਦੱਬ ਲਿਓ।
YouTube ਤੇ। ਹਾਂ ਹਾਂ ਹੂੰ ਹਾਂ ਹੂੰ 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 ਹੂੰ
ਕੋਈ ਵੀ ਪੋਡਕਾਸਟ ਆਵੇ, ਇਹ ਤਾਂ ਹਜੇ ਸ਼ੁਰੂਆਤ ਸੀ, ਅਗਲਾ ਇੱਕ ਹੋਰ ਆਊਗਾ gulab sidhu, ਗਗਨਦੀਪ ਤੇ with sorry team, gulab Sidhu team, gulab sidhu music ਵਾਲੀ ਸਾਰੀ ਟੀਮ।
ਹੂੰ
ਤੇ ਬੈਲ ਆਈਕਨ ਦੱਬ ਲਿਓ, ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ ਤੇ ਬਸ।
ਹੂੰ ਬਸ ਹੋਰ ਹੋਰ ਕੁਝ ਹੁੰਦਾ ਹੀ ਨਹੀਂ ਕਰਨ ਨੂੰ।
ਹਾਂ,
ਚਲੋ ਠੀਕ ਹੈ ਬਾਈ, ਓਕੇ ਬਾਈ ਜੀ, ਓਕੇ ਬਾਈ, thank you, ਬਹੁਤ ਵਧੀਆ, ਚੰਗੀ ਸੋਹਣੀ
thank you sir ਜੀ। okay ਵੱਡੇ ਬਾਈ, ਓਕੇ ਗਗਨ ਬਾਈ, thank you.
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਧੰਨਵਾਦ।
ਮੁਲਾਕਾਤ ਹੋਈ ਬਾਈ, ਓਕੇ ਵੀਰੇ।